It's your Bolly Holly Baba.
ਜਿੱਥੇ ਗਏ ਪੰਜਾਬੀ ਲੈ ਗਏ ਨਾਲ ਕਬੱਡੀ ਨੂੰ, ਤਾਂ ਹੀ ਰੁਤਬਾ ਮਿਲਿਆ ਅੱਜ ਕਮਾਲ ਕਬੱਡੀ ਨੂੰ। ਕੁੱਲ ਪੰਜਾਬੀ ਖੇਡਾਂ ਦੀ ਸਰਦਾਰ ਕਬੱਡੀ ਨੂੰ, ਜੁਗਾਂ ਜੁਗਾਂ ਤੋਂ ਕਰਨ ਪੰਜਾਬੀ ਪਿਆਰ ਕਬੱਡੀ ਨੂੰ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਦੋਸਤ ਜਗਮੀਤ ਬਰਾੜ ਤੇ ਜੀ bolly holly baba ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੈਂ ਬਹੁਤ-ਬਹੁਤ ਸਵਾਗਤ ਕਰਦਾ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਖੁਸ਼ੀ ਦੁੱਗਾ ਬਾਰੇ, ਕਿਉਂਕਿ ਦੋਸਤੋ ਜਿਵੇਂ ਆਪਾਂ ਪਹਿਲਾਂ ਖੁਸ਼ੀ ਦੁੱਗਾ ਜੀ ਦੀ ਬਾਇਓਗ੍ਰਾਫੀ ਬਣਾਈ ਸੀ, ਉਸ ਨੂੰ ਤੁਸੀਂ ਸਾਰਿਆਂ ਨੇ ਬਹੁਤ ਜ਼ਿਆਦਾ ਪਿਆਰ ਦਿੱਤਾ ਸੀ, ਮੈਂ ਬਹੁਤ ਦਿਲੋਂ ਧੰਨਵਾਦੀ ਹਾਂ। ਤੇ ਦੋਸਤੋ, ਆਪਾਂ ਅੱਜ ਦੀ ਵੀਡੀਓ ਵਿੱਚ ਖਾਸ ਤੌਰ ਤੇ ਖੁਸ਼ੀ ਦੁੱਗਾ ਦੇ ਵਰਕਆਊਟ ਦੀ ਗੱਲ ਕਰਾਂਗੇ ਕਿ ਉਹ ਇੰਨੇ ਵਧੀਆ ਪਲੇਅਰ ਬਣਨ ਲਈ ਉਹ ਕਿੰਨੀ ਮਿਹਨਤ ਕਰਦੇ ਆ, ਕਿੰਨੀ ਉਹ ਐਕਸਰਸਾਈਜ਼ ਕਰਦੇ ਆ। ਆਪਾਂ ਉਹਨਾਂ ਦੀਆਂ ਵਰਕਆਊਟ, ਉਹਨਾਂ ਦੀ ਐਕਸਰਸਾਈਜ਼ ਦੀਆਂ ਕੁਝ ਵੀਡੀਓਜ਼ ਦੇਖਾਂਗੇ। ਮੈਨੂੰ ਉਮੀਦ ਹੈ ਤੁਹਾਨੂੰ ਉਹ ਵੀਡੀਓ ਬਹੁਤ ਵਧੀਆ ਲੱਗੂਗੀ। ਤੇ ਜਿਨ੍ਹਾਂ ਦੋਸਤਾਂ ਨੇ ਖੁਸ਼ੀ ਦੁੱਗਾ ਬਾਈ ਦੀ ਅਜੇ ਤੱਕ ਬਾਇਓਗ੍ਰਾਫੀ ਨਹੀਂ ਦੇਖੀ, ਇਸ ਵੀਡੀਓ ਦੇ ਉੱਪਰ ਇੱਕ ਆਈ ਬਟਨ ਆ ਰਿਹਾ, ਉਸ ਤੇ ਤੁਸੀਂ ਕਲਿੱਕ ਕਰਕੇ ਖੁਸ਼ੀ ਦੁੱਗਾ ਦੀ ਬਾਇਓਗ੍ਰਾਫੀ ਦੇਖ ਸਕਦੇ ਹੋ। ਇਸ ਤੋਂ ਬਿਨਾਂ ਡਿਸਕ੍ਰਿਪਸ਼ਨ ਵਿੱਚ ਵੀ ਵੀਡੀਓ ਦਾ ਲਿੰਕ ਦਿੱਤਾ, ਤੁਸੀਂ ਉੱਥੇ ਵੀ ਕਲਿੱਕ ਕਰਕੇ ਵੀਡੀਓ ਦੇਖ ਸਕਦੇ ਹੋ। ਸੋ ਦੋਸਤੋ, ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਤੁਸੀਂ ਖੁਸ਼ੀ ਦੁੱਗਾ ਬਾਈ ਦੀ ਬਾਇਓਗ੍ਰਾਫੀ ਜ਼ਰੂਰ ਦੇਖਿਓ। ਤੇ ਦੋਸਤੋ, ਹੁਣ ਤੁਹਾਡਾ ਯਾਰ ਸਮਾਂ ਨਾ ਲੈਂਦੇ ਹੋਏ ਆਪਾਂ ਖੁਸ਼ੀ ਦੁੱਗਾ ਬਾਈ ਜਿਸ ਤਰ੍ਹਾਂ ਮਿਹਨਤ ਕਰਦਾ, ਸੰਘਰਸ਼ ਕਰਦਾ, ਪ੍ਰੈਕਟਿਸ ਕਰਦਾ, ਉਹਦੀਆਂ ਆਪਾਂ ਵੀਡੀਓਜ਼ ਦੇਖਦੇ ਹਾਂ।
ਮਿਹਨਤਾਂ ਵਿਖਾਓ ਜੀ। ਭੈਣ ਦੀ ਯਾਰ। ਆਇਆ ਮਿਹਨਤਾਂ। There you go.
ਸੋ ਦੋਸਤੋ, ਜਿਵੇਂ ਤੁਸੀਂ ਵੀਡੀਓਜ਼ ਦੇਖੀਆਂ ਜਿਸ ਵਿੱਚ ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਖੁਸ਼ੀ ਦੁੱਗਾ ਵਰਕਆਊਟ ਕਰਦੇ ਆ, ਕਿਸ ਤਰ੍ਹਾਂ ਐਕਸਰਸਾਈਜ਼ ਕਰਦੇ ਆ, ਤੇ ਦੋਸਤੋ ਤੁਸੀਂ ਉਹਨਾਂ ਦੀਆਂ ਵੀਡੀਓਜ਼ ਦੇਖ ਕੇ ਇਹ ਅੰਦਾਜ਼ਾ ਲਾ ਲਿਆ ਹੋਊਗਾ ਕਿ ਕਿਸ ਤਰ੍ਹਾਂ ਖੁਸ਼ੀ ਦੁੱਗਾ ਸੁਪਰਸਟਾਰ ਬਣਿਆ ਕਬੱਡੀ ਦਾ, ਕਿਉਂਕਿ ਉਹਨਾਂ ਨੇ ਇਸ ਮਕਾਮ ਨੂੰ ਹਾਸਲ ਕਰਨ ਲਈ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ, ਬਹੁਤ ਜ਼ਿਆਦਾ ਸੰਘਰਸ਼ ਕੀਤਾ, ਤਾਂ ਹੀ ਅੱਜ ਪੂਰੀ ਦੁਨੀਆ ਖੁਸ਼ੀ ਦੁੱਗਾ ਦੀ ਦੀਵਾਨੀ ਆ ਤੇ ਉਹਨਾਂ ਦਾ ਮੁਕਾਬਲਾ ਕਰਨਾ ਹਰ ਇੱਕ ਕਬੱਡੀ ਪਲੇਅਰ ਦੇ ਵੱਸ ਦਾ ਰੋਗ ਨਹੀਂ। ਸੋ ਦੋਸਤੋ, ਜੇਕਰ ਤੁਸੀਂ ਵੀ ਕਬੱਡੀ ਵਿੱਚ ਆਪਣਾ ਨਾਮ ਚਮਕਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਖੁਸ਼ੀ ਦੁੱਗਾ ਜੀ ਦੀ ਲਾਈਫ ਤੋਂ ਜ਼ਰੂਰ ਕੁਝ ਸਿੱਖਣਾ ਚਾਹੀਦਾ, ਕਿਉਂਕਿ ਜੇਕਰ ਤੁਸੀਂ ਕਾਮਯਾਬ ਹੋਣਾ ਤਾਂ ਤੁਹਾਨੂੰ ਵੀ ਖੁਸ਼ੀ ਦੁੱਗਾ ਵਾਂਗ ਮਿਹਨਤ ਕਰਨੀ ਪਊਗੀ, ਸੰਘਰਸ਼ ਕਰਨਾ ਪਊਗਾ, ਐਕਸਰਸਾਈਜ਼ ਕਰਨੀ ਪਊਗੀ ਚੰਗੀ ਤੇ ਨਾਲ ਡਾਈਟ ਵੀ ਚੰਗੀ ਖਾਣੀ ਪਊਗੀ। ਜਿਵੇਂ ਬਾਈ ਆਰਨੇਤ ਨੇ ਬਹੁਤ ਸੋਹਣੀਆਂ ਲਾਈਨਾਂ ਲਿਖੀਆਂ ਤੇ ਗਾਈਆਂ, ਉਹਨਾਂ ਨੇ ਕਿਹਾ, ਉਹ ਗੁੱਟ ਜਾਣਾ ਨਹੀਂ ਛੜਾਇਆ ਕੁੜੇ ਖੁਸ਼ੀ ਤੋਂ, ਹਾਏ ਕੱਲੀ ਖਾ ਕੇ ਰਕਾਨੇ ਮੂੰਗੀ ਮਸਰੀ। ਸੋ ਦੋਸਤੋ, ਜੇ ਤੁਸੀਂ ਕਬੱਡੀ ਦੇ ਚੰਗੇ ਪਲੇਅਰ ਬਣਨਾ ਚਾਹੁੰਦੇ ਹੋ ਤੇ ਖੁਸ਼ੀ ਦੁੱਗਾ ਵਾਂਗ ਪੂਰੀ ਦੁਨੀਆ ਵਿੱਚ ਆਪਣਾ ਨਾਮ ਕਮਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਚੰਗੀ ਡਾਈਟ ਖਾਣੀ ਪਊ ਤੇ ਨਾਲ ਦੀ ਨਾਲ ਤੁਹਾਨੂੰ ਮਿਹਨਤ, ਐਕਸਰਸਾਈਜ਼, ਵਰਕਆਊਟ ਬਹੁਤ ਜ਼ਿਆਦਾ ਕਰਨਾ ਪਊ। ਸੋ ਦੋਸਤੋ, ਮੈਨੂੰ ਉਮੀਦ ਆ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਊਗੀ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤੇ ਤੁਸੀਂ ਖੁਸ਼ੀ ਦੁੱਗਾ ਦੇ ਫੈਨ ਹੋ ਤਾਂ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰੋ ਤੇ ਨਾਲ ਦੀ ਨਾਲ ਇਸ ਵੀਡੀਓ ਦੇ ਨੀਚੇ ਕਮੈਂਟ ਵਿੱਚ ਲਿਖੋ ਫੈਨ ਖੁਸ਼ੀ ਦੁੱਗਾ ਦੇ, ਤੇ ਇਸ ਵੀਡੀਓ ਨੂੰ ਆਪਣੇ ਸਾਰੇ ਦੋਸਤ ਮਿੱਤਰਾਂ ਨਾਲ ਜ਼ਰੂਰ ਸ਼ੇਅਰ ਕਰ ਦਿਓ ਤਾਂ ਜੋ ਉਹ ਵੀ ਜਾਣ ਸਕਣ ਕਿ ਖੁਸ਼ੀ ਦੁੱਗਾ ਕਿਸ ਤਰ੍ਹਾਂ ਐਕਸਰਸਾਈਜ਼ ਕਰਦਾ, ਵਰਕਆਊਟ ਕਰਦਾ। ਤੇ ਦੋਸਤੋ, ਅੰਤ ਵਿੱਚ ਮੈਂ ਤੁਹਾਨੂੰ ਇੱਕ ਰਿਕੁਐਸਟ ਹੋਰ ਕਰੂੰਗਾ ਕਿ ਜੇਕਰ ਤੁਸੀਂ ਆਪਣਾ ਚੈਨਲ bolly holly baba ਅਜੇ ਤੱਕ ਨਹੀਂ ਸਬਸਕ੍ਰਾਈਬ ਕੀਤਾ ਤਾਂ ਇਸੇ ਤਰ੍ਹਾਂ ਦੀਆਂ ਵਧੀਆ ਵਧੀਆ ਵੀਡੀਓ ਹਰ ਰੋਜ਼ ਵੇਖਣ ਲਈ ਆਪਣੇ ਚੈਨਲ ਨੂੰ ਇਸ ਵੀਡੀਓ ਦੇ ਨੀਚੇ ਜੋ ਰੈੱਡ ਕਲਰ ਦਾ ਸਬਸਕ੍ਰਾਈਬ ਦਾ ਬਟਨ ਆ ਰਿਹਾ ਉਸ ਤੇ ਆਪਣਾ ਇੱਕ ਪਿਆਰਾ ਜਿਹਾ ਕਲਿੱਕ ਕਰਕੇ ਜਰੂਰ ਸਬਸਕ੍ਰਾਈਬ ਕਰ ਲਓ, ਕਿਉਂਕਿ ਮੈਂ ਇਸੇ ਤਰ੍ਹਾਂ ਦੀਆਂ ਵਧੀਆ ਵਧੀਆ ਵੀਡੀਓ ਹਰ ਰੋਜ਼ ਤੁਹਾਡੇ ਲਈ ਲੈ ਕੇ ਆਉਂਦਾ ਰਹੂੰਗਾ। ਤੇ ਨਾਲ ਆ ਰਿਹਾ ਬੈਲ ਦੇ ਬਟਨ ਤੇ ਕਲਿੱਕ ਕਰ ਦਿਓ ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਇੰਨੇ ਸ਼ਬਦਾਂ ਨਾਲ ਆਪਣੇ ਦੋਸਤ ਜਗਮੀਤ ਬਰਾੜ ਨੂੰ ਦਿਓ ਇਜਾਜ਼ਤ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਤੁਸੀਂ ਖੁਸ਼ ਰਹੋ, ਤੰਦਰੁਸਤ ਰਹੋ। ਸਤਿ ਸ਼੍ਰੀ ਅਕਾਲ ਜੀ।